ਤਾਂ ਇਹਨੂੰ ਕਿਵੇਂ ਵਾਪਰੀ ਘਟਨਾ ਤੇ ਉਹਨੂੰ ਤੁਸੀਂ ਇਹਨੂੰ ਮੜਿਆ ਜਿਹਾ ਇਹ ਤਾਂ ਹੁਣ ਪਰਮੇਸ਼ਰ ਜਾਣ ਜਾਏ ਰਾਤ ਆ ਮੈਂ ਰੋਟੀ ਲੈ ਕੇ ਆਇਆ 7 ਵਜੇ ਅੱਛਾ ਤੇ ਰੋਟੀ ਦੇ ਕੇ ਮੈਂ ਚਲ ਗਿਆ ਸੌ ਮੈਨੂੰ ਰਾਤ ਕਰਨ ਡਿਆ ਵੀ ਨੇਟ ਕਰ ਦੇਣੇ ਤੂੰ ਆਲੂ ਤੇ ਨੇਵਰ ਆਤ ਕਿਉਂ ਨਾ ਲਾਈਏ ਤੇ ਮੈਂ ਸਿਰੇ ਨੂੰ ਫੋਨ ਕੀਤਾ ਚਾਹ ਬਣਾ ਕੇ ਲੈਵਰ ਦੀ ਪਿੰਡ ਤੇ ਇਹਨੇ ਫੋਨ ਨਹੀਂ ਚੱਕਿਆ ਫੇਰ ਮੈਂ ਲਾਇਆ ਫੇਰ ਨਹੀਂ ਚੱਕਿਆ ਫੇਰ ਮੈਂ ਨਾਲ ਲੈਵਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ ਇੱਥੇ ਆਣ ਕੇ ਵੇਖਿਆ ਤੇ ਵੱਡੇ ਲਗਭਗ 5-5 ਦੀ ਲੱਗ ਸਕਦੀ ਇੱਥੇ ਆ ਗਏ ਸੀ ਤੇ ਟਾਕੀ ਬਹੁਤ ਜ਼ਿਆਦਾ ਲੱਗੇ ਮੋਤੀ ਹੋਈ ਜੋ ਹਾਂ ਹਾਂਜੀ ਪੁਲਿਸ ਸਵੇਰੇ ਪਹੁੰਚੀ ਹਾਂਜੀ ਪੁਲਿਸ ਨੂੰ ਫੇਰ ਲੰਮੜਦਾਰ ਨੂੰ ਫੋਨ ਕੀਤਾ ਮਲਕੀਤ ਸਿੰਘ ਨੂੰ ਮੇਰਾ ਪੁੱਤ ਨੂੰ ਜੁਲਾਦੇ ਨੇ ਫੋਨ ਲਾਇਆ ਤੇ ਪੁਲਿਸ ਤੋਂ ਸੇੜਿਆ ਗਈ ਬੜਾ ਮੰਦਾਲ ਹੋ ਜਾਣਾ ਜੀ ਮੋਟਾਂ ਦੇ ਮੇਰਾ ਜਿਹੜਾ ਸੁਖ ਬਹੁਤ ਜ਼ਿਆਦਾ ਹੈ ਸਾਰੇ ਏਰੀਏ ਨੂੰ ਹਰ ਬੰਦਾ ਇਹ ਤੋਂ ਮਤਲਬ ਬਹੁਤ ਖੁਸ਼ ਹੋ ਗਏ ਮਿਲਦਾ ਕਿਉਂਕਿ ਇੱਥੇ ਤਿੰਨ ਦਾ ਇਕੱਲਾ ਉਦੀ ਵਜ੍ਹਾ ਦਾ ਕਰਕੇ ਸਾਰੇ ਲੋਕਾਂ ਨੂੰ ਹੁੰਦਾ ਇਹ ਜੇ ਰਾਤ ਨੂੰ ਬੱਤੀ ਨਹੀਂ ਵੀ ਆਈ 10 ਮਿੰਟ ਅੱਗੋਂ ਆ ਗਏ ਤੇ ਇਹਦੇ ਕੋਲ ਕਿਥੇ ਬਹਿ ਰਹੇ ਹੁੰਦੇ ਤੇ ਪ੍ਰੇਮ ਬੜਾ ਸਾਰੇ ਲੋਕਾਂ ਦੇ ਨਾਲ ਹੀ ਜ਼ਿਆਦਾ ਹੀ ਹੈਗਾ ਜੀ ਕਿੰਨੇ ਕਿਤੇ ਤੋਂ ਸਿੱਟੇ ਨਹੀਂ ਲਾ ਕੇ ਦਿੰਗੇ ਕਿ ਕਿਵੇਂ ਲਾਗਦਾ ਹੈ ਕਿ ਰੱਖਦਾ ਪੰਜਾਬੀ ਸ਼ਹਿਰ ਮਲਕੀਤ ਸਿੰਘ ਲੰਬੜਦਾਰ ਨੇ ਫੋਨ ਕੀਤਾ ਸਾਡੇ ਡੇਰੇ ਦੇ ਲਾਗੇ ਨਾ ਇੱਕ ਉਹਨਾਂ ਦਾ ਕਿਰਤੋ ਬੰਦਾ ਰਹਿੰਦਾ ਇੱਥੇ 15-20 ਸਾਲ ਤੋਂ ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ ਤੇ ਉਹਨੂੰ ਵੱਢ ਗਿਆ ਰਾਤ ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਲੱਤਪੱਤ ਹੋਇਆ ਵਾ ਫਿਰ ਐਸਐਚਓ ਸਾਹਿਬ ਨੂੰ ਫੋਨ ਲਾਇਆ ਵਾ ਟੀਮਾਂ ਆਈਆਂ ਆਪਣਾ ਜਿਹੜਾ ਕਰੰਡੀਆਂ ਇਨਵੈਸਟੀਗੇਸ਼ਨ ਥੋੜਾ ਮਾੜਾ ਕੰਮ ਆ ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ ਸਾਰਿਆਂ ਸੁੱਖ ਸੀਗਾ ਨੂੰ ਮੀਂਹ ਕੋਈ ਨਾ ਪੁੱਛਣਾ ਕੋ ਗੱਲ ਬਾਰੇ ਦੇ ਕਰਕੇ ਚੋਰੀ ਦਾ ਵੀ ਬੜਾ ਮਚਾ ਸੀ ਕਿ ਮੰਡ ਚ ਸਾਰੇ ਅਸੀਂ ਕੱਲੇ ਕੱਲੇ ਮੋਟਰਾਂ ਤੇ ਨਹੀਂ ਬੜਾ ਮਾੜਾ ਕੰਮ ਹੋਇਆ ਵਾ ਇਹਦੀ ਇਨਵੈਸਟੀਗੇਸ਼ਨ ਤੇ ਪਤਾ ਲੱਗੂ ਕੀ ਕੀ ਗੱਲ ਬਣੀ ਕੀ ਨਹੀਂ ਉਦਾਂ ਦੇ ਲਾਕ ਡਾਟ ਕਿਸੇ ਨਾਲ ਨਹੀਂ ਸੀ ਇਮਾਨਦਾਰ ਬੰਦਾ ਸੀ ਧਰਮੀ ਸੀਗਾ ਕੀ ਕਿ ਕਿੰਨੇ ਵਜੇ ਪਤਾ ਲੱਗਾ ਇਹ ਨੂੰ ਸਾਢੇ 5:00 ਵਜੇ ਰਮਨਦਾਰ ਸਾਹਿਬ ਨੇ ਫੋਨ ਕੀਤਾ ਹਣਾ ਮੈਨੂੰ ਵੀ ਆ ਕੰਮ ਬਣਿਆ ਫਿਰ ਮੈਸਟਰ ਸਾਹਿਬ ਨੂੰ ਫੋਨ ਕੀਤਾ ਸੀਗਾ ਫਿਰ ਆਪਣੀ ਟੀਮਾਂ ਲੈ ਕੇ ਡੌਗ سپورਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਲੱਗੇ ਆ ਦੇਖੋ ਕੀ ਨਿਕਲਦਾ ਕੀ ਗੱਲ ਬਣਦੀ ਹੈ ਕੀ ਮਾਮਲਾ ਜਿਹੜ ਇਕ ਕਰਮ ਸਿੰਘ ਨਾਂ ਦੇ ਜ਼ਮੀਦਾਰ ਆ ਜੀ ਉਹਨਾਂ ਦੇ ਖੇਤਾਂ ਵਿੱਚ ਕਿਸੇ ਲਈ 15-20 ਸਾਲਾਂ ਦੇ ਉੱਤੇ ਵੇ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੌਨ ਪਰਸਨ ਜਿਹੜੇ ਆ ਉਹ ਥਿਆਰਾ ਨਾਲ ਇਹਨੂੰ ਮੋਢੇ ਘਾਟ ਤਾਰ ਗਿਆ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜੋ ਵੀ ਰਿਜ਼ਲਟ ਹੋਏਗਾ ਤੁਹਾਨੂੰ ਦੱਸਾਂਗੇ ਠੀਕ ਸਰ ਮਤ ਆਇਓ ਕਿਸੇ ਦੇਖਿਆ ਕੀ ਲੱਗਦਾ ਤੁਹਾਨੂੰ ਜੀ ਫਿਲਹਾਲ ਤੇ ਜੋ ਵੀ ਹੈ ਇਹ ਹੀ ਲੱਗ ਰਿਹਾ ਹੈ ਕਿ ਜਿਹੜਾ ਵਪਨ ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ ਮਰਡਰ ਕੀਤਾ ਗਿਆ ਬਾਕੀ ਫਰਦਰ ਦੇਖ ਰਹੇ ਆ ਜੀ ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ? ਤਕਰੀਬਨ 15 ਸਾਲ ਤੋਂ ਰਹਿ ਰਿਹਾ ਸੀ ਜੀ। ਠੀਕ ਹੈ। ਕਰਮ ਸਿੰਘ ਹੈਗਾ ਕਿ ਇੱਥੋਂ ਦੇ ਚਕੋਕੀ ਪਿੰਡ ਦੇ ਆ। ਉਹਨਾਂ ਦੇ ਖੇਤ ਆ ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਹੈ ਜੀ। ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ? 302 ਦਾ ਕੇਸ ਰਜਿਸਟਰ ਕਰ ਰਹੇ ਆ ਜੀ ਅਨਨੋਨ ਪਰਸਨਸ ਦੇ। ਫਰਦਰ ਟਰਾਈ ਆਪਣਾ ਟੈਸਟ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਠੀਕ ਹੈ ਸਰ।